ਨਮਸਕਾਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇਸੀ ਕਿਚਨ 'ਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸੋਇਆਬੀਨ ਦੀਆਂ ਵੜੀਆਂ ਦੀ ਰੈਸਿਪੀ। ਵੀਡੀਓ ਦੇ ਐਂਡ ਤੱਕ ਸਾਡੇ ਨਾਲ ਬਣੇ ਰਹੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਾਂ ਹੁਣ ਬਣਾਉਂਦੇ ਆ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਤੇਲ ਪਾਵਾਂਗੇ। ਤੇਲ ਨੂੰ ਆਪਾਂ ਕੜਨ ਤੱਕ ਗਰਮ ਕਰਾਂਗੇ। ਜੋ ਚੰਗੀ ਤਰ੍ਹਾਂ ਤੇਲ ਕੜ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਵੜੀਆਂ ਨੂੰ ਫਰਾਈ ਕਰਾਂਗੇ। ਵੜੀਆਂ ਆਪਾਂ ਪਹਿਲਾਂ ਪਾਣੀ ਵਿੱਚ ਭਿਉਂ ਕੇ ਰੱਖੀਆਂ ਹੋਈਆਂ ਸੀਗੀਆਂ। 10-15 ਮਿੰਟ ਲਈ ਭਿਉਂ ਕੇ ਰੱਖਾਂਗੇ, ਫੁੱਲ ਜਾਣਗੀਆਂ। ਉਸ ਤੋਂ ਬਾਅਦ ਇਹਨਾਂ ਨੂੰ ਨਿਚੋੜ ਕੇ ਪਾਣੀ ਵਿੱਚੋਂ ਕੱਢ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਲਓ ਜੀ, ਤੇਲ ਆਪਣਾ ਕੜ ਗਿਆ ਆ। ਹੁਣ ਆਪਾਂ ਥੋੜੀਆਂ ਥੋੜੀਆਂ ਵੜੀਆਂ ਇਹਦੇ ਵਿੱਚ ਪਾ ਕੇ ਇਹਨਾਂ ਨੂੰ ਫਰਾਈ ਕਰਾਂਗੇ। ਲਓ ਜੀ, ਇੱਥੇ ਆਪਾਂ ਵੜੀਆਂ ਪਾ ਦਿੱਤੀਆਂ ਤੇਲ ਵਿੱਚ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇੱਥੇ ਆਪਾਂ ਨੇ ਛੋਟੀਆਂ ਵੜੀਆਂ ਲਈਆਂ ਆ। ਇੱਕ ਸੋਇਆਬੀਨ ਦੀਆਂ ਮੋਟੀਆਂ ਵੜੀਆਂ ਵੀ ਆਉਂਦੀਆਂ ਨੇ, ਪਰ ਛੋਟੀਆਂ ਵੜੀਆਂ ਵਧੀਆ ਜ਼ਿਆਦਾ ਬਣਦੀਆਂ ਨੇ। ਇਹਨਾਂ ਨੂੰ ਆਪਾਂ ਤੇਲ ਨਿਚੋੜ ਕੇ ਚੰਗੀ ਤਰ੍ਹਾਂ ਵੜੀਆਂ ਨੂੰ ਕੱਢ ਲਾਂਗੇ ਇੱਕ ਭਾਂਡੇ ਵਿੱਚ। ਹੁਣ ਆਪਾਂ ਜਿਹੜੀਆਂ ਦੂਸਰੀਆਂ ਬਚੀਆਂ ਸੀ ਵੜੀਆਂ, ਉਹ ਵੀ ਤੇਲ ਵਿੱਚ ਪਾਵਾਂਗੇ। ਲਓ ਜੀ, ਆਪਾਂ ਇਹਨਾਂ ਨੂੰ ਵੀ ਫਰਾਈ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਵੀ ਸਾਰਿਆਂ ਨੂੰ ਕੱਢ ਲਾਂਗੇ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀਆਂ ਤੇ ਬਹੁਤ ਹੀ ਟੇਸਟੀ ਬਣਦੀਆਂ ਆ। ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰੋ। ਲਓ ਜੀ, ਹੁਣ ਆਪਾਂ ਇੱਕ ਕੁੱਕਰ ਦੇ ਵਿੱਚ ਇੱਕ ਕੜਛੀ ਤੇਲ ਦੀ ਲਵਾਂਗੇ, ਜਿਹਦੇ ਵਿੱਚ ਆਪਾਂ ਫਰਾਈ ਕੀਤੀਆਂ ਸੀ ਵੜੀਆਂ, ਉਹੀ ਤੇਲ ਆਪਾਂ ਇਹਦੇ ਵਿੱਚ ਇੱਕ ਕੜਛੀ ਪਾ ਲਾਂਗੇ। ਲਓ ਜੀ, ਹੁਣ ਆਪਾਂ ਇੱਥੇ ਲਸਣ ਪਿਆਜ਼ ਦਾ ਪੇਸਟ ਪਾ ਦਿੱਤਾ ਇਹਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਤੇਲ ਵਿੱਚ ਥੋੜਾ ਜਿਹਾ ਜੀਰਾ ਭੁੰਨਿਆ, ਉਸ ਤੋਂ ਬਾਅਦ ਆਪਾਂ ਲਸਣ ਪਿਆਜ਼ ਦਾ ਪੇਸਟ ਪਾ ਦਿੱਤਾ। ਹੁਣ ਆਪਾਂ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਪਾਵਾਂਗੇ। ਇੱਥੇ ਆਪਾਂ ਨੇ 2 ਟਮਾਟਰ, 4-5 ਹਰੀਆਂ ਮਿਰਚਾਂ ਲਈਆਂ ਨੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲਵਾਂਗੇ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਨਮਕ, ਮਿਰਚ, ਮਸਾਲਾ, ਹਲਦੀ ਤੇ ਦੇਗੀ ਮਿਰਚ ਆਪਾਂ ਨੇ ਇੱਕ ਪਲੇਟ ਵਿੱਚ ਪਾ ਕੇ ਰੱਖੇ ਹੋਏ ਸੀ। ਹੁਣ ਆਪਾਂ ਮਸਾਲਾ ਆਪਣਾ ਭੁੱਜ ਗਿਆ ਆ, ਸਾਰੇ ਮਸਾਲੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਲਓ ਜੀ, ਮਸਾਲਾ ਬਹੁਤ ਹੀ ਵਧੀਆ ਭੁੱਜ ਗਿਆ, ਬਹੁਤ ਹੀ ਵਧੀਆ ਕਲਰ ਆਇਆ ਆ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਥੋੜਾ ਸੇਕ ਲਵਾਵਾਂਗੇ, ਮਸਾਲਾ ਵਧੀਆ ਤਰੀਕੇ ਨਾਲ ਫੁੱਲ ਜਾਊਗਾ।
ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਵੜੀਆਂ ਤੇ ਆਲੂ। ਫਰਾਈ ਕੀਤੀਆਂ ਹੋਈਆਂ ਵੜੀਆਂ ਪਾ ਦਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਆਲੂ ਐਡ ਕਰਾਂਗੇ। ਇੱਥੇ ਮੈਂ 3-4 ਆਲੂ ਕੱਟੇ ਹੋਏ ਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਪਾਣੀ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ, ਜਿੰਨੀ ਕੁ ਆਪਾਂ ਨੂੰ ਗ੍ਰੇਵੀ ਪਸੰਦ ਆ ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾਣੀ ਪਾ ਲਾਂਗੇ। ਲਓ ਜੀ, ਇੱਥੇ ਆਪਾਂ ਨੇ ਪਾਣੀ ਵੀ ਐਡ ਕਰ ਦਿੱਤਾ। ਤੁਸੀਂ ਆਪਣੇ ਹਿਸਾਬ ਨਾਲ ਪਾਣੀ ਰੱਖ ਸਕਦੇ ਹੋ, ਕਿੰਨੀ ਕੁ ਤਰੀ ਤੁਹਾਨੂੰ ਪਸੰਦ ਆ। ਹੁਣ ਆਪਾਂ ਇਹਦਾ ਢੱਕਣ ਬੰਦ ਕਰਕੇ ਇਹਨੂੰ 3-4 ਸੀਟੀਆਂ ਲਗਵਾਵਾਂਗੇ। ਉਸ ਤੋਂ ਬਾਅਦ ਭਾਫ ਨਿਕਲਣ ਤੋਂ ਬਾਅਦ ਆਪਾਂ ਖੋਲਾਂਗੇ। ਦੇਖੋ ਜੀ, ਸਬਜ਼ੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you.